ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ Helpline ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਹਲ, ਤਵੀਆਂ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ 5-7 ਫੋਟੋਆਂ ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦੇਵਾਂਗੇ। Thank you very much ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਫੋਰਡ 3600 ਟਰੈਕਟਰ ਹੈ, Sawraj 855 ਟਰੈਕਟਰ ਹੈ, Johndeere 5050 D tractor ਹੈ, 11 ਫੁੱਟੀ ਟਰਾਲੀ ਹੈ ਵੀਰੇ, KSA ਦਾ ਤੂੜੀ ਵਾਲਾ ਰੀਪਰ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਫੋਰਡ 3600 ਟਰੈਕਟਰ ਬਾਰੇ। ਫੋਰਡ 3600 ਵੀਰੇ 1992 ਮਾਡਲ ਟਰੈਕਟਰ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ 85 ਪੈਸੇ ਟਾਇਰ ਨੇ ਅਪੋਲੋ ਕੰਪਨੀ ਦੇ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ, ਪੂਰੀ A class condition ਹੈ ਟਰੈਕਟਰ ਦੀ। ਟਰੈਕਟਰ ਦਾ ਵੀਰੇ ਸ਼ੋਅ ਤੇ ਰਿਮ ਪੇਂਟ ਹੋਏ ਨੇ, ਬਾਕੀ ਬਾਡੀ ਦਾ ਰੰਗ ਪੇਂਟ ਵੀਰੇ, ਇੰਜਨ ਦਾ ਪੇਂਟ ਸਾਰਾ ਨਾਲ ਦਾ ਹੈ, ਸਾਰਾ ਓਰੀਜਨਲ ਪੇਂਟ ਹੈ ਇੰਜਨ ਦਾ ਤੇ ਬਾਡੀ ਦਾ। ਬਾਕੀ ਸ਼ੋਅ ਤੇ ਰਿਮ ਦੁਬਾਰਾ ਪੇਂਟ ਹੋਏ ਨੇ। ਟਰੈਕਟਰ ਦਾ ਵੀਰੇ ਇੰਜਨ, ਪੰਪ, ਗੇਅਰ ਦਾ ਕੰਮ ਸਾਰਾ ਹੋਇਆ ਹੈ, ਬਿਲਕੁਲ A class condition ਦੇ ਵਿੱਚ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਕੋਈ ਕਿਤੋਂ ਲੀਕ ਨਹੀਂ ਵੀਰੇ, ਕੋਈ ਬਲੋ ਨਹੀਂ ਮਾਰਦਾ ਟਰੈਕਟਰ, ਬਿਲਕੁਲ A class condition ਦੇ ਵਿੱਚ ਚੱਲਦਾ ਹੈ। ਰਿਪੇਅਰ ਤੇ 5 ਪੈਸੇ ਤੱਕ ਨਹੀਂ ਲੱਗਦੇ ਟਰੈਕਟਰ ਦੀ ਤੇ ਬਿਲਕੁਲ A class condition ਹੈ। ਪੰਜਾਬ ਨੰਬਰ ਹੈ ਵੀਰੇ ਟਰੈਕਟਰ। ਏਰੀਆ ਜੀਵਨ ਸਿੰਘ ਵਾਲਾ ਪਿੰਡ ਹੈ ਵੀਰਾਂ ਦਾ, ਤਲਵੰਡੀ ਸਾਬੋ ਦੇ ਲਾਗੇ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ 1,40,000 ਰੁਪਈਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜੂਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ Johndeere tractor ਦਿਖਾ ਰਹੇ ਹਾਂ। Johndeere 5050 D tractor ਹੈ ਵੀਰੇ, 2014 ਮਾਡਲ। ਟਰੈਕਟਰ ਦੇ ਜਿਹੜੇ ਟਾਇਰ ਨੇ 90 ਪੈਸੇ ਟਾਇਰ ਨੇ ਵੀਰੇ, ਬਿਲਕੁਲ A class condition ਦੇ ਵਿੱਚ ਟਰੈਕਟਰ ਹੈ। ਬਾਡੀ, ਚਾਸੀ, ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ, ਕਿਤੇ ਕੋਈ ਸਕ੍ਰੈਚ ਨਹੀਂ, ਕਿਤੇ ਕੋਈ ਡੈਂਟ ਨਹੀਂ, ਕੋਈ ਡੈਮੇਜ ਨਹੀਂ, ਕਿਤੇ ਦੁਬਾਰਾ ਪੇਂਟ ਨਹੀਂ ਹੋਇਆ ਵੀਰੇ, ਕਿਤੋਂ ਪੇਂਟ ਉਤਰਿਆ ਨਹੀਂ, ਟਰੈਕਟਰ ਦਾ ਨਾਲ ਦਾ ਸਾਰਾ ਓਰੀਜਨਲ ਪੇਂਟ ਹੈ। ਬਾਡੀ ਚਾਸੀ ਦਾ ਵੀਰੇ, ਇੰਜਨ, ਪੰਪ, ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਬਿਲਕੁਲ ਵਧੀਆ ਟਰੈਕਟਰ ਚੱਲਦਾ ਹੈ।
ਪਾਵਰ ਸਟੀਅਰਿੰਗ ਹੈ ਵੀਰੇ tractor, reverse PTO, double clutch, 4000 ਘੰਟੇ ਚੱਲਿਆ ਹੋਇਆ ਟਰੈਕਟਰ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਹੈ। ਏਰੀਆ ਵੀਰੇ ਹਨੂਮਾਨਗੜ੍ਹ ਏਰੀਆ ਵੀਰਾਂ ਦਾ, ਰਾਜਸਥਾਨ ਦੇ ਵਿੱਚ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 4,60,000 ਰੁਪਿਆ, ਬਾਕੀ ਹਲਕਾ ਫੁਲਕਾ ਲੈਸ ਹੋ ਜਾਊਗਾ ਮੌਕੇ ਤੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। ਨਾਲ ਹੀ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much. ਹਾਂਜੀ ਵੀਰੇ, ਆਪਾਂ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ, Sawraj 855 ਟਰੈਕਟਰ ਹੈ ਵੀਰੇ, 1999 ਮਾਡਲ ਟਰੈਕਟਰ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ, ਪਿਛਲੇ ਟਾਇਰ ਬਿਲਕੁਲ ਨਵੇਂ ਨੇ ਵੀਰੇ JK ਦੇ, ਅਗਲੇ ਟਾਇਰ 85 ਪੈਸੇ ਨੇ। ਪੰਜਾਬ ਨੰਬਰ ਟਰੈਕਟਰ ਹੈ ਵੀਰੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਰੰਗ ਪੇਂਟ ਵੀਰੇ, ਬਾਡੀ ਚਾਸੀ ਲਿੰਕਾਂ ਦਾ ਰੰਗ ਪੇਂਟ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ, ਕਿਤੋਂ ਦੁਬਾਰਾ ਹੀ ਨਹੀਂ ਹੋਇਆ ਪੇਂਟ, ਕਿਤੋਂ ਉਤਰਿਆ ਨਹੀਂ ਵੀਰੇ, ਕੋਈ ਡੈਂਟ ਨਹੀਂ, ਕੋਈ ਟੁੱਟ ਭੱਜ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਹੈ। ਇੰਜਨ ਪੰਪ ਗੇਅਰ ਵੀਰੇ ਬਿਲਕੁਲ ਓਕੇ ਹੈ, ਕੰਮ ਸਾਰਾ ਹੋਇਆ ਟਰੈਕਟਰ ਦਾ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਪੰਜਾਬ ਨੰਬਰ ਹੈ ਵੀਰੇ ਟਰੈਕਟਰ। ਟਰੈਕਟਰ ਦੀ ਵੀਰੇ ਕਾਪੀ ਗੁੰਮ ਹੋ ਗਈ ਸੀ, ਇਸ ਕਰਕੇ ਕਾਪੀ ਦੁਬਾਰੇ ਕਢਵਾਈ ਗਈ ਹੈ ਮਾਲਕ ਵੀਰਾਂ ਵੱਲੋਂ। ਸੋ ਏਰੀਆ ਵੀਰੇ ਝੇਰਿਆਂ ਵਾਲੀ ਪਿੰਡ ਹੈ, ਜ਼ਿਲ੍ਹਾ ਮਾਨਸਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਡਿਮਾਂਡ ਰੱਖੀ ਗਈ ਹੈ 2,30,000 ਰੁਪਈਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਸੋ ਨਾਲ ਹੀ ਵੀਰੇ ਉਹ ਜਿਹੜੀ ਕਾਪੀ ਗੁੰਮ ਹੋਈ ਸੀ ਉਹ ਦੁਬਾਰੇ ਕਢਾਈ ਹੈ। ਸੋ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਵੀ ਜਦੋਂ ਟਰੈਕਟਰ ਖਰੀਦੋ ਤਾਂ ਆਪਦੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਕਰੋ, ਚੈੱਕ ਕਰਕੇ ਟਰੈਕਟਰ ਖਰੀਦੋ ਵੀਰੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। KSA ਦਾ ਤੂੜੀ ਵਾਲਾ ਰੀਪਰ ਹੈ ਵੀਰੇ, 2007 ਮਾਡਲ। ਰੀਪਰ ਦੇ ਜਿਹੜੇ ਟਾਇਰ ਨੇ 50 ਪੈਸੇ ਟਾਇਰ ਨੇ ਵੀਰੇ, ਬਿਲਕੁਲ ਬੇਦਾਗ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਬਾਕੀ ਰੰਗ ਪੇਂਟ ਸਾਰਾ ਰੀਪਰ ਦਾ ਨਾਲ ਦਾ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਬਾਡੀ ਚਾਸੀ ਪਈ ਹੈ। ਕੋਈ ਵੀਰੇ ਕਿਤੇ ਜਰ ਨਹੀਂ, ਕੋਈ ਟੁੱਟ ਭੱਜ ਨਹੀਂ, ਵੈਲਡਿੰਗ ਤੱਕ ਨਹੀਂ ਲੱਗਿਆ ਹੋਇਆ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ, ਕਿਤੋਂ ਗਲਿਆ ਸੜਿਆ ਨਹੀਂ ਰੀਪਰ ਵੀਰੇ, ਬਿਲਕੁਲ ਓਕੇ ਕੰਡੀਸ਼ਨ ਹੈ। ਰਿਪੇਅਰ ਵਗੈਰਾ ਵੀਰੇ, ਰਿਪੇਅਰ ਵਗੈਰਾ ਹੋਈ ਹੈ ਰੀਪਰ ਦੀ, ਬੈਰਿੰਗ ਵਗੈਰਾ ਸਾਰੇ ਨਵੇਂ ਲੱਗੇ ਹੋਏ ਨੇ, ਬੈਲਟਾਂ ਵਗੈਰਾ। ਸਿਰਫ ਵੀਰੇ ਇੱਕ ਤਾਂ ਬਲੇਡ ਚੇਂਜ ਹੋਣ ਵਾਲੇ ਨੇ, ਇੱਕ ਪਿਛਲੇ ਪੱਖੇ ਚੇਂਜ ਹੋਣ ਵਾਲੇ ਨੇ। ਬਾਕੀ ਵੀਰੇ ਰਿਪੇਅਰ ਦੇ ਬੈਰਿੰਗ ਵਗੈਰਾ ਤੇ ਬੈਲਟਾਂ ਵਗੈਰਾ ਸਭ ਨਵੀਆਂ ਲੱਗੀਆਂ। ਏਰੀਆ ਵੀਰੇ ਮਲੇਰਕੋਟਲੇ ਦੇ ਲਾਗੇ ਪਿੰਡ ਹੈ ਵੀਰਾਂ ਦਾ, ਜ਼ਿਲ੍ਹੇ ਸੰਗਰੂਰ ਦੇ ਵਿੱਚ, ਉੱਥੇ ਇਹ ਰੀਪਰ ਖੜਾ ਹੈ। ਰੀਪਰ ਦੀ ਜਿਹੜੀ ਕੀਮਤ ਰੱਖੀ ਗਈ ਹੈ 90,000 ਰੁਪਏ ਕੀਮਤ ਰੱਖੀ ਗਈ ਹੈ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਰੀਪਰ ਚਲਾਈ ਦੇ ਵਿੱਚ ਵੀਰੇ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ, 11 ਬਾਈ 6 ਫੁੱਟ ਦੀ ਟਰਾਲੀ ਹੈ ਵੀਰੇ, 2019 ਮਾਡਲ।
ਬਿਲਕੁਲ ਨਵੀਂ ਟਰਾਲੀ ਹੈ। ਟਰਾਲੀ ਦੇ ਜਿਹੜੇ ਟਾਇਰ ਨੇ 50 ਪੈਸੇ ਟਾਇਰ ਨੇ ਵੀਰੇ, ਡਬਲ ਟਾਇਰ ਹੈ, ਬਿਲਕੁਲ A class condition ਦੇ ਵਿੱਚ, ਕੋਈ ਕੱਟ ਨਹੀਂ, ਬੇਦਾਗ ਟਾਇਰ ਹੈ ਬਿਲਕੁਲ। ਬਾਡੀ ਚਾਸੀ ਵੀਰੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਹੈ, ਕਿਤੇ ਕੋਈ ਜਰ ਨਹੀਂ, ਕਿਤੇ ਕੋਈ ਟੁੱਟ ਭੱਜ ਨਹੀਂ, ਕਿਤੇ ਕੋਈ ਡੈਂਟ ਨਹੀਂ। ਡੈਮੇਜਲੈਸ ਟਰਾਲੀ ਹੈ ਵੀਰੇ, ਬਿਲਕੁਲ ਸਾਫ਼ ਸੁਥਰੀ ਹੈਵੀ ਕੁਆਲਿਟੀ ਦੀ ਬਣੀ ਹੋਈ ਹੈ। ਪੂਰੇ ਹੈਵੀ ਗਾਡਰ ਦੇ ਚੈਨਲ ਲੱਗੇ ਹੋਏ ਨੇ, ਕੋਈ ਕਿਤੇ ਵੀਰੇ ਟੁੱਟ ਭੱਜ ਨਹੀਂ। ਲਿਫਟ ਪੰਪ ਪੂਰਾ ਟੌਪ ਕਲਾਸ ਦਾ ਹੈਵੀ ਕੁਆਲਿਟੀ ਦਾ ਲਿਫਟ ਪੰਪ ਲੱਗਿਆ ਹੈ। ਟਰਾਲੀ ਵੀਰੇ ਬਿਲਕੁਲ ਨਵੀਂ ਹੈ, ਕੋਈ ਕਮੀ ਪੇਸ਼ੀ ਨਹੀਂ ਟਰਾਲੀ ਦੇ ਵਿੱਚ। ਏਰੀਆ ਵੀਰੇ ਮੌਲਵੀ ਵਾਲਾ ਪਿੰਡ ਹੈ, ਪਾਤੜਾਂ ਦੇ ਲਾਗੇ, ਉੱਥੇ ਟਰਾਲੀ ਖੜੀ ਹੈ। ਟਰਾਲੀ ਦੀ ਕੀਮਤ ਰੱਖੀ ਗਈ ਹੈ ਜਿਹੜੀ 98,000 ਰੁਪਏ ਕੀਮਤ ਹੈ, ਬਾਕੀ ਹਲਕਾ ਫੁਲਕਾ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਨਵੀਂ ਟਰਾਲੀ ਹੈ ਵੀਰੇ। Thank you very much. So thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਵੀ ਆਪਣਾ ਚੈਨਲ ਜਰੂਰ Subscribe ਕਰ ਲਓ, ਨਾਲ ਘੰਟੀ ਦੇ ਬਟਨ ਤੇ ਕਲਿੱਕ ਜਰੂਰ ਕਰਨਾ ਵੀਰੇ, ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਨਾਲ ਹੀ ਵੀਰੇ ਕਮੈਂਟ ਬਾਕਸ ਦੇ ਵਿੱਚ ਆਪੋ ਆਪ ਦੇ ਕੀਮਤੀ ਸੁਝਾਅ ਸਾਨੂੰ ਜਰੂਰ ਦਿਓ, ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਤੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆਉਂਦੇ ਰਹੀਏ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਵੀਰੇ, ਤਾਂ ਕਿ ਵੀਡੀਓ ਅੱਗੇ ਵੀ ਕਿਸਾਨ ਵੀਰਾਂ ਕੋਲੇ ਪਹੁੰਚਦੀ ਰਹੇ ਤੇ ਉਹਨਾਂ ਨੂੰ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। Thank you very much ਵੀਰੇ।